ਬੇਸ਼ੱਕ ਨਸ਼ੇ ਤੇ ਲਗਾਮ ਕੱਸਣ ਦੇ ਲਈ ਸਰਕਾਰ ਅਤੇ ਪੁਲਿਸ ਲਗਾਤਾਰ ਜੁਟੀ ਨਜ਼ਰ ਆ ਰਹੀ ਹੈ, ਲੇਕਿਨ ਇਸ ਨਸ਼ੇ ਦੇ ਕਰਕੇ ਨੌਜਵਾਨਾਂ ਦੀਆਂ ਮੌਤਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਾਜ਼ਾ ਮਾਮਲਾ ਬਟਾਲਾ 'ਚ ਰੋਜ਼ ਸਿਨੇਮਾ ਗਰਾਊਂਡ ਦੇ ਵਿੱਚ ਉਸ ਵੇਲੇ ਦੇਖਣ ਨੂੰ ਮਿਲਿਆ, ਜਦੋਂ ਉੱਥੇ ਇੱਕ ਲੋਕਾਂ ਦੇ ਵੱਲੋਂ ਨਸ਼ੇ ਦੀ ਓਵਰਡੋਜ਼ ਦੇ ਨਾਲ ਮ੍ਰਿਤ ਨੌਜਵਾਨ ਦੀ ਲਾਸ਼ ਨੂੰ ਵੇਖਿਆ। ਲੋਕਾਂ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਮ੍ਰਿਤਕ ਨੌਜਵਾਨ ਦੇ ਹੱਥ ਦੇ ਕੋਲ ਲੱਗੀ ਨਸ਼ੇ ਦੀ ਸਰਿੰਜ ਵੀ ਦਿਖਾਈ ਦਿੱਤੀ ਹੈ। ਫਿਲਹਾਲ ਨੌਜਵਾਨ ਦੀ ਪਛਾਣ ਹੋਣੀ ਬਾਕੀ ਹੈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਨੌਜਵਾਨ ਦੀ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਉੱਥੇ ਮੌਕੇ ਤੇ ਪਹੁੰਚੇ ਸਿਵਲ ਲਾਈਨ ਥਾਣਾ ਬਟਾਲਾ ਦੇ ਐਸਐਚਓ ਸੁਖਰਾਜ ਸਿੰਘ ਨੇ ਦੱਸਿਆ ਹੈ ਕਿ ਸੂਚਨਾ ਮਿਲੀ ਸੀ ਤੇ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਤੇ ਲਾਸ਼ ਦੀ ਪਛਾਣ ਕਰਵਾਉਣ ਦੇ ਲਈ ਸਿਵਲ ਹਸਪਤਾਲ ਦੇ ਵਿੱਚ ਲਾਸ਼ ਨੂੰ ਰਖਵਾ ਦਿੱਤਾ ਗਿਆ ਹੈ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana live.
ਕਦੇ ਜੀ ਆਪਾਂ ਸ਼ਹਿਰ ਤੋਂ ਲੰਘਣ ਸੀ ਤੇ ਨਾ ਭੀੜ ਜੀ ਬਣੀ ਤੇ ਵੇਖਣਾ ਇਹ ਕੀ ਗੱਲ ਹੈ। ਪਤਾ ਲੱਗਾ ਵੀ ਇੱਥੇ ਯਾਰ ਲਾਸ਼ ਪਈ ਆ ਤੇ ਵੇਖ ਕੇ ਬੜਾ ਦੁੱਖ ਜਿਹਾ ਹੋਇਆ। ਦੁੱਖ ਜਿਹਾ ਇਸ ਕਰਕੇ ਹੋਇਆ ਵੀ ਯਾਰ ਸਾਰੇ ਹੀ ਨਸ਼ੇ ਦੇ ਆ ਜਿਹੜੇ ਵੇਚਦੇ ਆ ਜਾਂ ਕੁਝ ਵੀ ਕਰਦੇ ਜਾਂ ਪੁਲਿਸ ਵੀ ਜਿੱਦਾਂ ਵੀ ਆ, ਇਹ ਚੀਜ਼ ਨੂੰ ਰੋਕੋ, ਰੋਕੋ। ਕੱਲ ਨੂੰ ਸਾਡੇ ਕਿਸੇ ਦੇ ਘਰ ਅੱਗ ਲੱਗੀ, ਕੱਲ ਸਾਡੇ ਘਰ ਵੀ ਅੱਗ ਲੱਗ ਸਕਦੀ ਹੈ।
ਇਹ ਨਸ਼ੇ ਨਾਲ ਹੀ ਨੌਜਵਾਨ ਦੀ ਮੌਤ ਹੋਈ ਹੈ?
ਹਾਂਜੀ, ਨਸ਼ੇ ਨਾਲ ਹੋਈ ਜੀ, ਕਿਉਂਕਿ ਇੱਥੇ ਸਰਿੰਜਾਂ ਪਈਆਂ ਜੀ, ਸਭ ਕੁਝ ਪਿਆ ਜੀ।
ਮੇਰੇ ਕੋਲ ਇੰਟੀਮੇਸ਼ਨ ਆਈ ਹੈ ਵੀ ਇੱਕ ਨੌਜਵਾਨ ਆ, ਉਹਦੀ ਡੈਥ ਹੋਈ ਆ ਤੇ ਅਜੇ ਉਹਦੀ ਆਇਡੈਂਟੀਫਿਕੇਸ਼ਨ ਨਹੀਂ ਹੋਈ ਤੇ ਸਾਡਾ ਫਸਟ ਹੋਊਗਾ ਵੀ ਉਹਦੀ ਆਇਡੈਂਟੀਫਿਕੇਸ਼ਨ ਕਰਵਾਈ ਜਾਵੇ। ਉਹਦਾ ਪ੍ਰੋਸੈਸ ਹੁੰਦਾ 3 ਦਿਨ ਦਾ, 72 ਆਵਰਸ ਦਾ। ਉਹ 72 ਆਵਰਸ ਦਾ ਪ੍ਰੋਸੈਸ ਅਸੀਂ ਰੱਖ ਕੇ ਤੇ ਉਹਦੀ ਪਹਿਲਾਂ ਆਇਡੈਂਟੀਫਿਕੇਸ਼ਨ ਕਰਵਾ ਕੇ ਤੇ ਉਹਦੇ ਪੇਰੈਂਟਸ ਦਾ ਬਿਆਨ ਲਿਖ ਕੇ ਲੋੜੀਂਦੀ ਕਾਰਵਾਈ ਅਮਲ 'ਚ ਲਿਆਵਾਂਗੇ। ਇਸ ਤੋਂ ਇਲਾਵਾ ਦੌਰਾਨੇ ਪੋਸਟਮਾਰਟਮ ਅਸੀਂ ਜੋ ਰਿਕੁਆਇਰਡ ਐਕਸ਼ਨਸ ਹੈਗੇ ਆ ਤਾਂ ਕਿ ਪ੍ਰੋਪਰ ਵੈਰੀਫਾਈ ਕਰਨ ਲਈ ਕਿ ਉਹਦੀ ਡੈਥ ਕਿਵੇਂ ਹੋਈ ਆ, ਕਿੰਨਾ ਕਾਰਨਾਂ ਕਰਕੇ ਹੋਈ, ਕਿਸੇ ਬਿਮਾਰੀ ਕਰਕੇ ਹੋਈ ਆ ਜਾਂ ਉਹ ਕਿਸੇ ਨਸ਼ੇ ਕਾਰਨ ਹੋਈ ਆ, ਉਹਦਾ ਵਿਸਰਾ ਵਗੈਰਾ ਕਢਾ ਕੇ ਅਸੀਂ ਪ੍ਰੋਪਰ ਐਕਸ਼ਨ ਲਵਾਂਗੇ।
ਸਰ, ਜੋ ਇੱਥੇ ਲੋਕ ਆਸ-ਪਾਸ ਦੇ ਰਹਿਣ ਵਾਲੇ, ਉਹ ਕਹਿੰਦੇ ਕਿ ਲਗਾਤਾਰ ਹੀ ਨੌਜਵਾਨ ਬਾਹਰੋਂ ਆ ਕੇ ਜਾਂ ਲੋਕਲ ਨੌਜਵਾਨ ਵੀ ਇਸ ਜਗ੍ਹਾ ਤੇ ਨਸ਼ਾ ਕਰਦੇ ਆ। ਕਈ ਵਾਰ ਪੁਲਿਸ ਨੇ ਵੀ ਛਾਪਾ ਮਾਰਿਆ ਵਾ, ਪਰ ਹਾਲੇ ਤੱਕ ਕੋਈ ਕਿਸੇ ਤਰੀਕੇ ਦੀ ਕਾਰਵਾਈ ਨਹੀਂ ਹੋਈ, ਜਿਹਦਾ ਨਤੀਜਾ ਅੱਜ ਇਹ ਹੈ ਕਿ ਨੌਜਵਾਨ ਦੀ ਮੌਤ ਹੋ ਗਈ।
ਜੀ, ਦੇਖੋ, ਜਿਹੜਾ ਨਸ਼ਾ ਕਰਨ ਵਾਲਾ ਵਿਅਕਤੀ ਹੈਗੇ ਆ, ਉਹਨਾਂ ਦੇ ਖਿਲਾਫ ਅਸੀਂ ਡੈਫੀਨੇਟਲੀ ਆ ਪਿੱਛੇ ਜੇ ਤੁਸੀਂ ਦੇਖਿਆ ਵੀ ਆ, ਅਸੀਂ ਸਾਰੇ ਥਾਣਿਆਂ ਨੇ ਐਫਰਟ ਕਰਕੇ ਨਸ਼ਾ ਛਡਾਊ ਇੱਕ ਸਪੈਸ਼ਲ ਸਿਵਲ ਹਸਪੀਟਲ ਦੇ ਵਿੱਚ ਅਸੀਂ ਇੱਕ ਵਾਰਡ ਬਣਵਾਈ ਤੇ ਜਿਹਦੇ ਵਿੱਚ ਅਸੀਂ ਵੱਖ-ਵੱਖ ਥਾਣਿਆਂ ਨੇ ਜਿਹੜੇ ਬੰਦੇ ਵਿਅਕਤੀ ਨਸ਼ਾ ਕਰਨ ਵਾਲੇ ਸੀ, ਉਹਨਾਂ ਨੂੰ ਉੱਥੇ ਦਾਖਲ ਕਰਵਾਇਆ। ਲੋੜੀਂਦੀ ਕਾਨੂੰਨੀ ਕਾਰਵਾਈ ਕਰਕੇ ਅਸੀਂ ਡੈਫੀਨੇਟਲੀ ਉਹਦੇ ਵਿੱਚ ਐਫਰਟ ਕਰ ਰਹੇ ਹਾਂ, ਪਰੰਤੂ ਜਿਹੜੀ ਇਹ ਸਮੱਸਿਆ ਆ ਇੱਕਦਮ ਨਹੀਂ ਖਤਮ ਹੋਣੀ। ਅਸੀਂ ਪੂਰੀ ਤਰ੍ਹਾਂ ਇਹਦੇ ਸਰਗਰਮ ਤੌਰ ਤੇ ਐਫਰਟ ਕਰ ਰਹੇ ਹਾਂ। ਜਿਹੜੇ ਵੇਚ ਰਹੇ ਉਹਨਾਂ ਤੇ ਅਸੀਂ FIRs ਵੀ ਕਰ ਰਹੇ ਹਾਂ। ਅੱਜ ਵੀ ਅਸੀਂ ਇੱਕ FIR ਕੀਤੀ ਆ ਗਾਂਧੀ ਕੈਂਪ ਤੇ। ਕੰਟੀਨਿਊਸਲੀ ਅਸੀਂ ਐਫਰਟ ਕਰ ਰਹੇ ਹਾਂ।